ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਘਸੀਟਪੁਰ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਮੱਝਾਂ ਤੇ ਤਿੰਨ ਹੀ ਤੁਹਾਨੂੰ ਗਾਵਾਂ ਦਿਖਾਉਣੀਆਂ। ਆ ਦੋ ਮੱਝਾਂ ਤੁਹਾਨੂੰ ਸੱਜਰ ਸੂਈਆਂ ਦਿਖਾਵਾਂਗੇ ਤੇ ਇੱਕ ਆ ਮੀਣੀ ਤੁਹਾਨੂੰ ਤੋਕੜ ਗੱਭਣ ਚੈੱਕ ਪਾਸ ਤੁਹਾਨੂੰ ਮੀਣੀ ਦਿਖਾਉਣੀ ਆ। ਤੇ ਗਾਵਾਂ ਦੇ ਵਿੱਚ ਐਵੇਂ ਇੱਕ ਤੁਹਾਨੂੰ ਤੋਕੜ ਗੱਭਣ ਦਿਖਾਵਾਂਗੇ, ਇੱਕ ਸੂਈ ਤੇ ਇੱਕ ਗੱਭਣ ਤੁਹਾਨੂੰ ਦਿਖਾਉਣੀ। ਗੱਲਬਾਤ ਹੁਣ ਆਪਾਂ ਦਲਜੀਤ ਵੀਰ ਨਾਲ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਚਲੋ ਵਧੀਆ ਜੀ, ਅਸੀਂ ਵੀ ਵੇਖ ਗਿਆ ਮਾਲ ਉਹਦੇ ਨਾਲ ਫਿਰ।
ਹਾਂਜੀ ਹਾਂਜੀ, ਵੇਖਿਆ ਜੀ।
ਠੀਕ ਹੈ, ਤੋਕੜਾ ਗੱਭਣਾ ਫਿਰ ਲੈ ਹੀ ਆਉਂਦੇ ਹਰ ਵਾਰੀ ਕੋਈ ਨਾ ਕੋਈ।
ਤੋਕੜ ਗੱਭਣ ਕੋਈ ਕੋਈ ਮਿਲ ਹੀ ਜਾਂਦੀ ਜੀ।
ਠੀਕ ਹੈ, ਯਾਰ ਕੀ ਮੀਨੀ ਲੈਣ ਤੇ ਫਿਰ ਤੋਕੜ ਗੱਭਣ।
ਹਾਂਜੀ ਹਾਂਜੀ, ਐ ਕੰਮ ਮਿਲਣੀ ਤੋਕੜ ਗੱਭਣਾਂ ਦੀ, ਇੱਕ ਬੈਠ ਤੋਕੜ ਗੱਭਣ।
ਠੀਕ ਹੈ, ਚਲੋ ਇੱਕ ਤੋਕੜ ਗੱਭਣ ਵੈੜ ਆ।
ਹਾਂਜੀ ਹਾਂਜੀ, ਨਾਮ ਦਲਜੀਤ ਸਿੰਘ, ਪਿੰਡ ਘਸੀਟਪੁਰ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਨਾਮ ਦੱਸ ਦੇ ਕਰੀ ਆਪਣਾ ਤੇ ਫੋਨ ਨੰਬਰ ਵੀ ਬੋਲ ਦੇ ਕਰੀ।
ਫੋਨ ਨੰਬਰ ਸਤਾਨਵੇਂ ਸੱਤ ਛਿਆਨਵੇਂ ਪੈਂਤੀ ਇੱਕ ਸੌ ਇੱਕੀ। ਛੋਟਾ ਘਸੀਟਪੁਰ ਜੇ ਪਿੰਡ, ਰੋਡ ਦੇ ਉੱਪਰ, ਦੋਵੇਂ ਪਿੰਡ ਰੋਡ ਦੇ ਉੱਪਰ, ਪਰ ਆਪਣਾ ਛੋਟਾ ਘਸੀਟਪੁਰ ਆ।
ਠੀਕ ਹੈ ਜੀ, ਰੋਡ ਦੇ ਉੱਪਰ ਬਿਲਕੁਲ ਹੈ ਨਾ, ਬਟਾਲੇ ਦੇ ਲਾਗੇ। ਇਹ ਕਿ ਅੰਮ੍ਰਿਤਸਰ ਵੱਲੋਂ ਆਉਂਦਿਆਂ ਘਸੀਟਪੁਰਾ ਪਾਰ ਕਰਕੇ ਪਹਿਲਾ ਘਸੀਟਪੁਰਾ ਜਿਹੜਾ ਆਉਣਾ ਵਾ।
ਹਾਂਜੀ, ਪਹਿਲਾ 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 ਜੀ ਆਪਣਾ। ਹਾਂਜੀ, ਆ ਲਾਗੇ ਬਾਬੇ ਹੀ ਜਾਂਦਾ ਗੁਰਦੁਆਰਾ ਜੀ ਰੋਡ ਦੇ ਉੱਪਰ।
ਠੀਕ ਹੈ, ਬਾਕੀ ਉਹ ਗੁਰਦੁਆਰਾ ਸਾਹਿਬ ਬਿਲਕੁਲ ਲਾਗੇ ਹੀ ਆ। ਬਾਕੀ ਚਲੋ ਦੋਵੇਂ ਘਸੀਟਪੁਰੇ ਲਾਗੇ ਲਾਗੇ ਹੀ ਆ, ਅੱਧਾ ਅੱਧਾ ਕਿਲੋਮੀਟਰ ਦਾ ਵੀ ਨਹੀਂ ਫਰਕ।
ਹਾਂ, ਨਾਲੋਂ ਨਾਲ ਅੱਧਾ ਕਿਲੋਮੀਟਰ ਫਰਕ ਹੈਗਾ ਵਿੱਚ। ਹਾਂਜੀ ਹਾਂਜੀ, ਪਰ ਲੋਕ ਕਹਿੰਦੇ ਵਿੱਚ ਮਤਲਬ ਕਿ ਦੱਸਿਆ ਕਰੋ ਕਿ ਛੋਟਾ ਘਸੀਟਪੁਰਾ।
ਠੀਕ ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ
ਚਲੋ ਸ਼ੁਰੂਆਤ ਫਿਰ ਆ ਜਿਹੜੀ ਆ ਜਰਸੀ ਗੱਭਣ ਆ, ਇਹਦੇ ਤੋਂ ਹੀ ਆਪਾਂ ਕਰ ਲਈਏ।
ਹਾਂਜੀ,
ਕਿੰਨਵਾਂ ਸੂਆ ਸੂਣਾ ਵੀਰ ਜੀ ਨੇ
ਇਹ ਪਹਿਲਾ ਸੂਆ ਸੂਣਾ ਵੀਰ ਜੀ, ਛੇ ਛਿੱਗੀ ਜੇ ਮੂੰਹ ਇਹ
ਤੇ ਕਿੰਨੇ ਕੁ ਦੁੱਧ ਵਾਲੀ ਜੇ?
ਵੀਰ ਜੀ। ਦੁੱਧ ਦਸ ਬਾਰਾਂ ਕਿਲੋ ਚਵਾਈ ਜਾਊਗੀ, ਦਸ ਕਿਲੋ ਸੌਖਾ ਚਵਾਈ ਜਾਊਗੀ।
ਅੱਛਾ, ਲਿਆਓ ਤੋਰੀਏ ਫਿਰ ਇਹਨਾਂ, ਤੋਰ ਦਿਓ ਜੀ। ਦਸ ਗਿਆਰਾਂ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਲੈ ਜਾ ਵੀਰ ਜੀ, ਬੰਦ ਜੀ। ਤੇ ਕੀ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ
ਮੁੱਲ ਵੀ ਜੀ ਇਹ ਛੋਟਾ ਜਿਹਾ ਹੀ ਆ, ਪੱਚੀ ਹਜ਼ਾਰ ਰੁਪਈਆ।
ਕਿੰਨਾ ਕੁ? ਪੰਜੀ ਹਜ਼ਾਰ ਵਿੱਚੋਂ ਕਰਨਾ ਮਾਨਤਾਨ ਹੋਰ ਛੱਡ ਦਈਏ ਹਜ਼ਾਰ?
ਹਾਂਜੀ, ਘਰ ਲਾ ਲਓ ਤੁਸੀਂ ਜਿੰਨਾ ਕਰਾਉਣਾ ਜੀ, ਦੋ ਹਜ਼ਾਰ ਛੱਡ ਦਨੇ, ਤੇਈ ਹਜ਼ਾਰ ਦੇ ਦਾਂਗੇ।
ਅੱਛਾ, ਤੇਈ ਹਜ਼ਾਰ ਦੀ ਦੇ ਦੋਗੇ। ਠੀਕ ਹੈ ਜੀ।
ਹਾਂਜੀ
ਬਾਕੀ ਆਹ ਦੇਖ ਸਕਦੇ ਸੂਣ ਤੱਕ ਇਹਨੇ ਚੰਗੀ ਭਰ ਜਾਣਾ ਵਾ।
ਹਾਂਜੀ ਹਾਂਜੀ, ਦੇਣਾ ਜੇ ਦਸ ਬਾਰਾਂ ਲੈ ਜਾਣੇ ਨੇ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਆ ਗਈ ਹੁਣ ਆਪਣੇ ਕੋਲ ਤੋਕੜ ਗੱਭਣ, ਚੈੱਕ ਪਾਸ।
ਇਹ ਤੋਕੜ ਗੱਭਣ ਜੀ, ਚੈੱਕ ਪਾਸ ਜੀ। ਇਹ ਸਾਢੇ ਛੇ ਮਹੀਨੇ ਦੇ ਗੱਭਣ ਵੀਰ ਜੀ, ਚੈੱਕ ਪਾਸ ਆ।
ਕਿੰਨੇ ਚੈੱਕ ਪਾਸ ਆ? ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਦੇ ਮੌਕੇ ਤੇ ਪੰਜ ਕਿਲੋ ਤੋਂ ਪਲੱਸ ਹੀ ਉਹ ਛੇ ਹੀ ਹੋਊਗਾ, ਪੰਜ ਕਿਲੋ ਮੰਨ ਕੇ ਚਲੋ ਤੁਸੀਂ।
ਪੰਜ ਛੇ ਕਿਲੋ ਦੁੱਧ ਹੈਗਾ ਆ ਅੱਗੇ।
ਹੈਗਾ ਹੈਗਾ,
ਲਿਆ ਫਿਰ ਤੋਰ ਦਈਏ। ਬਾਕੀ ਸੋਹਣੀ ਵਹਿੜ ਆ ਇਹ ਵੀ, ਸਾਂਭੀ ਸੁੰਭੀ ਵੀ ਚੰਗੀ ਆ। ਕਾਲੀ ਜਰਸੀ ਆ ਜਿਹੜੀ ਹੈ, ਸ਼ਾਈਨ ਸ਼ੂਨ ਚੰਗੀ।
ਛਿੱਗੀ ਆ ਵੀਰ ਜੀ ਮੂੰਹ ਇਹਦੀ।
ਅੱਜ ਲੈ ਆਇਓ ਜੀ। ਤੇ ਥਣ ਥੁਣ ਵੀਰ ਜੀ ਓਕੇ ਸਾਰੇ ਇਹਦੇ?
ਵੀਰ ਜੀ ਅਗਲੇ ਥਾਣ ਜਿਹਦੇ ਧਾਰਾਂ ਘੱਟ ਆ ਕਬੈਣੀ ਵਾਲੇ।
ਠੀਕ ਹੈ ਜੀ।
ਹਾਂਜੀ ਹਾਂਜੀ,
ਮਤਲਬ ਇੱਕ ਥਣ 'ਚ ਜਿਹੜਾ ਧਾਰਾਂ ਘੱਟ ਹੀ ਹੈ।
ਘੱਟ ਆਉਂਦੀਆਂ ਜੀ, ਉਹਦੇ ਜਿੰਮਾ ਅੱਠ ਦਸ ਧਾਰਾਂ ਆਉਂਦੀਆਂ ਵੀਰ ਜੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ,
ਮਤਲਬ ਕਿ ਤਿੰਨ ਥਾਣਾ ਵਧੀਆ ਚੱਲਦੇ ਆ ਤੇ ਇੱਕ ਇੱਕ।
ਤਿੰਨ ਥਣ ਵਧੀਆ ਚੱਲਦੇ ਆ, ਬਾਕੀ ਹੈ ਚਵੇਂ ਥਣ ਚਵੇਂ ਚੱਲਦੇ ਆ, ਬਾਕੀ ਜਦੋਂ ਗਾੜੀ ਤਿਆਰ ਹੋ ਗਿਆ ਐ ਬਰਾਬਰ ਉਤਰੂਗੀ।
ਅੱਛਾ,
ਹਾਂਜੀ, ਅੱਗੇ ਜਿਹੜੀ ਜਰਸੀ ਐ ਬਰਾਬਰ ਉਤਰੀ ਐ ਟਕਾ ਕੇ ਵਿੱਚ ਹੀ ਆ।
ਠੀਕ ਹੈ ਜੀ। ਤੇ ਆਹ ਦੇਖ ਸਕਦੇ ਥਣ ਵੀ ਇਹਦਾ। ਤੇ ਕੀ ਰੱਖਣਾ ਇਹਦਾ ਮੁੱਲ ਫਿਰ ਆਪਾਂ?
ਵੀਰ ਜੀ ਦਾ ਮੁੱਲ ਪੰਜੀ ਹਜ਼ਾਰ।
ਪੰਜੀ ਹਜ਼ਾਰ।
ਹਾਂਜੀ ਵੀ ਵੀਰ ਜੀ ਬਾਕੀ ਮਾਣ ਤਾਣ ਕਰ ਦਾਂਗੇ।
ਕਿੰਨੇ ਦੀ ਦੇਣੀ ਹੈ? ਅੱਛਾ, ਚਲੋ ਕੋਈ ਫੋਨ ਲਾਵੇ ਹਨਾ।
ਹਾਂਜੀ, ਫੋਨ ਆਵੇ ਕੋਈ।
ਉਸ ਤਰ੍ਹਾਂ ਜਿਹੜੀ ਆ ਆਈ ਕਿਸੇ ਚੰਗੀ ਸਾਂਭ ਵਾਲੇ ਘਰੋਂ ਆ, ਜਿਹੜਾ ਬੋਡੀ ਸਟਰਕਚਰ ਹੀ ਇਹਦਾ ਦੱਸਦਾ ਵਾ।
ਹਾਂਜੀ ਹਾਂਜੀ, ਵੱਡੀ ਵੈੜ ਆ।
ਤੇ ਹੁਣ ਇੱਕ ਆ ਸੂਈ ਸਵਾਈ ਆ ਜਿਹੜੀ, ਕਿੰਨਾ ਚਿਰ ਹੋ ਗਿਆ ਵੀਰ ਜੀ ਇਹਨੂੰ ਸੂਈ ਨੂੰ?
ਇਹਨੂੰ ਵੀਰ ਜੀ ਅੱਜ ਪੰਜ ਦਿਨ ਹੋ ਗਏ ਆ।
ਪੰਜ ਦਿਨ ਹੋ ਗਏ ਆ।
ਹਾਂਜੀ, ਤੇਰਾਂ ਕਿਲੋ ਬੋਲਾ ਜੇ ਥੱਲੇ।
ਤੇ ਇਹਦੇ ਕੋਲ ਕਿੰਨਾ ਦੁੱਧ ਤਿਆਰ ਜੇ? ਤੇਰਾਂ ਲੀਟਰ ਤਿਆਰ ਹੀ ਆ।
ਹਾਂਜੀ ਹਾਂਜੀ ਵੀਰ ਜੀ ਦੁੱਧ ਵੀਹ ਕਿਲੋ ਚਵਾ ਜੂਗੀ।
ਕਿੰਨਾ ਕੁ ਚਵਾਈ ਜਾਊਗੀ? ਅੱਛਾ, ਲਿਆ ਖੋਲੋ ਫਿਰ ਤੋਰ ਦਈਏ।
ਹਾਂਜੀ,
ਬਾਕੀ ਹੈਗੀ ਇਹ ਵੀ ਜਰਸੀ ਕ੍ਰੋਸ 'ਚ ਹੀ ਆ। ਮੌਕੇ ਤੇ ਤੇਰਾਂ ਲੀਟਰ ਜਿਹੜਾ ਤਿਆਰ ਦੱਸਦੇ ਆ, ਪੰਜਵੇਂ ਦਿਨ ਦੀ ਸੂਈ ਕੋਲ।
ਲੋ
ਲੈ ਜਾਓ ਜੀ।
ਲੋ,
ਬਾਕੀ ਜਿਹੜੀ ਦੁੱਧ ਦੀ ਤਸੱਲੀ ਤੁਸੀਂ ਆਪ ਕਰਨੀ ਆ। ਥੋੜਾ ਜਿਹਾ ਕਈ ਵਾਰੀ ਪਸ਼ੂ ਡਰ ਵੀ ਜਾਂਦਾ ਵਾ।
ਬਾਕੀ ਹੈ ਸੀਸ ਲੱਗ ਵੀ ਜੀ ਤੁਹਾਨੂੰ ਬਹਿ ਕੇ ਖਾਣਾ
ਠੀਕ ਹੈ ਜੀ।
ਵਧੀਆ ਡਰਦੀ ਆ ਉਤਰਾ ਕੋਈ ਚੱਕਰ
ਉਸ ਤਰ੍ਹਾਂ ਜਿਹੜੀ ਠੰਡੀ ਤੇਰੀ ਦੱਸਦੇ ਆ, ਆਹ ਦੇਖ ਸਕਦੇ।
ਚੋਣ ਜਾਣ ਇੱਕ ਨੰਬਰ ਦੀ ਵੀਰ ਜੀ। ਆ ਸੰਘਣਾ ਦੁੱਧ ਜੇ,
ਠੀਕ ਹੈ ਜੀ।
ਚਿੱਟਾ ਦੁੱਧ ਹੈ
ਤੇ ਬੱਚਾ ਇਹਦਾ?
ਵੀਰ ਜੀ। ਇਹਦਾ ਬੱਚਾ ਮਰ ਗਿਆ ਵਾ।
ਅੱਛਾ, ਬੱਚਾ ਨਹੀਂ ਹੈਗਾ ਇਹਦਾ।
ਹਾਂਜੀ ਹਾਂਜੀ, ਇਹ ਉਦਣ ਪਿਛਲੀ ਵੀਡੀਓ ਪਾਈ ਆਪਾਂ ਉਦਣ ਹੀ ਸੁਣਦੀ ਤੁਸੀਂ ਵੇਖੀ ਉਦਣ ਉਦਣ ਗੱਭਣ ਸੀ।
ਠੀਕ ਹੈ। ਉਦਣ ਗੱਭਣ ਸੀ ਇਹਦੇ ਹਨਾ, ਤੇ ਜੇ ਉਹੀ ਹਫ਼ਤੇ ਦਾ ਹੀ ਹੋਇਆ ਵੀਡੀਓ ਪਾਈ ਨੂੰ ਹਨਾ ਆਪਾਂ ਨੂੰ।
ਨਹੀਂ ਹਫਤਾ ਨਹੀਂ ਆਇਆ ਵੀਡੀਓ ਪਾਈ, ਕੱਢ ਕੇ ਵੇਖ ਲੈ ਕੋਈ ਗੱਭਣ ਸੀ ਹੁਣ ਸੂਈ ਜੀ।
ਠੀਕ, ਬਾਕੀ ਕੋਈ ਪਿਛਲੀ ਵੀਡੀਓ ਕੱਢ ਕੇ ਵੇਖ ਲੇ, ਉਦਣ ਦੀ ਵੀਡੀਓ 'ਚ ਇਹ ਗੱਭਣ ਸੀ ਤੇ ਹੁਣ ਇਹ ਸੂਪੀ ਆ। ਬਾਕੀ ਮੌਸਮ ਠੰਡਾ ਵਾ ਉਹਦੇ ਨਾਲ ਵੀ।
ਮੌਸਮ ਠੰਡਾ ਇਹਦਾ ਠੰਡਾ ਇਸ ਸੱਜਣਾ ਰਾਤ ਸੁੱਪੀ ਹੈ ਤੇ ਪਤਾ ਨਹੀਂ ਲੱਗਾ ਬੱਚਾ ਨਿਕਲੇਗਾ ਬਾਹਰ, ਉਹ ਠੰਡ ਨਹੀਂ ਮਰ ਗਿਆ।
ਅੱਛਾ ਅੱਛਾ, ਉਦਣ ਹੀ ਮਰ ਗਿਆ ਬੱਚਾ।
ਹਾਂਜੀ ਹਾਂਜੀ,
ਠੀਕ ਹੈ। ਤੇ ਇਹਦਾ ਫਿਰ ਮੁੱਲ?
ਮੁੱਲ ਤੇ ਵੀਰ ਜੀ ਤਰ੍ਹਾਂ ਵੱਧਦੀ ਆ
ਹਾਂਜੀ,
ਪਚਵੰਜਾ ਹਜ਼ਾਰ ਰੁਪਏ ਕਰ ਲਈਏ।
ਨਹੀਂ ਫਿਰ ਪਚਵੰਜਾ ਨਹੀਂ, ਫਿਰ ਕਰਾਂਗੇ ਕੁਛ।
ਤੁਸੀਂ ਦੱਸ ਦਿਓ,
ਜੇ ਅੱਜ ਮੁਕਾਈਏ ਕਿੰਨੇ ਤੇ ਮੁਕਾਉਣੀ ਹੈ?
ਮੰਗਾ ਦਿਓ ਤੁਸੀਂ ਜਿੰਨੇ ਮੰਗਾਉਣੇ, ਤੁਸੀਂ ਮੰਗਾ ਦਿਓ, ਕੋਈ ਗੱਲ ਨਹੀਂ।
ਤੁਸੀਂ ਤੁਸੀਂ ਮੁਕਾਉਣੀ ਹੈ ਕਿੰਨੇ ਦੇ? ਤੁਸੀਂ ਦੱਸਣਾ, ਜਾਇਜ਼ ਜਿਹਾ ਕਰ ਦਈਏ।
ਬਵੰਜਾ ਹਜ਼ਾਰ ਹੀ ਦੇਵਾਂਗੇ।
ਬਵੰਜਾ ਹਜ਼ਾਰ ਦੀ।
ਹਾਂਜੀ, ਤੁਸੀਂ ਕਰਾ ਲਓ ਫਿਰ, ਕਰ ਦਿਓ।
ਹੋਰ ਕਰ ਦੋਗੇ ਮੌਕੇ ਤੇ? ਕਰ ਦਈਏ ਪੂਰੇ ਪੰਜਾਹ ਦੀ? ਠੀਕ ਹੈ ਜੀ, ਵਿੱਚ ਚਲੋ ਮੌਕੇ ਤੇ ਹੋਰ ਹੋ ਜਾਊਗੀ।
ਹਾਂਜੀ, ਕਰ ਦਾਂਗੇ, ਮਾਨ ਤਾਨ ਕਰ ਦਾਂਗੇ।
ਕੋਈ ਫੋਨ ਲਾਵੇ ਇੱਕ ਵਾਰੀ, ਹਨਾ।
ਹਾਂਜੀ ਹਾਂਜੀ, ਦੁੱਧ ਵੀਹ ਕਿਲੋ ਚਵਾ ਜੂਗੀ।
ਠੀਕ ਹੈ ਜੀ। ਬਾਕੀ ਇਹ ਆ ਕਿ ਸੂਈ ਤਾਜੀ ਆ, ਕੋਈ ਪਿਛਲੀ ਵੀਡੀਓ ਵੀ ਕੱਢ ਕੇ ਵੇਖ ਸਕਦਾ, ਉਦੋਂ ਗੱਭਣ ਹੀ ਜਿਹੜੀ।
ਹਾਂਜੀ ਹਾਂਜੀ, ਕੱਢ ਕੇ ਕੋਈ ਵੇਖ ਸਕਦਾ ਵਾ। ਹਾਂਜੀ ਹਾਂਜੀ,
ਬਾਕੀ ਕੋਈ ਵੀਰ ਫੋਨ ਲਾਵੇ ਇੱਕ ਵਾਰੀ, ਮਾਨ ਤਾਨ ਸਾਰੀਆਂ ਚੋਂ ਖੁੱਲੇ ਹੀ ਹੋਣਗੇ, ਇੱਕ ਵਾਰੀ ਫੋਨ ਲਾਵੇ।
ਸਾਰੀਆਂ ਖੁੱਲੀਆਂ।
ਤੇ ਹੁਣ ਇੱਕ ਆ ਤੋਕੜ ਗੱਭਣ ਮੀਣੀ ਤੁਹਾਨੂੰ ਦਿਖਾਉਣੀ ਆ। ਥਣ ਇਹਦੇ ਵੀ ਦੇਖ ਸਕਦੇ ਜੀ। ਤੇ ਕਿੰਨੇ ਚਿਰ ਦੀ ਚੈੱਕ ਪਾਸ ਚ ਵੀਰ ਜੀ?
ਇਹ ਤਿੰਨ ਮਹੀਨੇ ਚੈੱਕ ਪਾਸ ਜੀ, ਚੌਥਾ ਮਹੀਨਾ ਲੱਗਾ ਜੀ ਇਹਨੂੰ।
ਅੱਛਾ, ਤਿੰਨਾਂ ਦੀ ਚੈੱਕ ਪਾਸ ਚੌਥਾ ਜਾਣ ਦਿਆ।
ਹਾਂਜੀ ਹਾਂਜੀ,
ਤੇ ਦੁੱਧ ਕਿੰਨਾ ਹੁਣ ਇਹਦੇ ਕੋਲ?
ਚੌਥਾ ਜਾਣ ਡਿਆ ਜੀ। ਦੁੱਧ ਵੀ ਜੀ ਫਿਰ ਚਾਰ ਕਿਲੋ ਹੀ ਆ।
ਚਾਰ ਕਿਲੋ ਹੀ ਹੈ।
ਹਾਂ, ਬਾਕੀ ਆਈ ਆਈ ਮਤਲਬ ਕਿ ਭੁੱਖੇ ਘਰੋਂ ਆ, ਖੋਰੀ ਪਈ ਇਹਦੇ ਗੜੀ ਵਿਚਾਰੀ ਦੇ।
ਠੀਕ ਹੈ ਜੀ,
ਹਾਂ, ਖਾਣ ਪੀਣ ਤਕੜੀ, ਦੁੱਧ ਛੇ ਕਿਲੋ ਕਰ ਜੂਗੀ।
ਲਿਆ ਫਿਰ ਤੋਰ ਦਈਏ ਇਹਨਾਂ ਵੀ। ਬਾਕੀ ਜਿਹੜੇ ਵੀ ਵੀਰ ਨੂੰ ਕੋਈ ਵੀ ਪਸ਼ੂ ਪਸੰਦ ਆਉਂਦਾ ਵਾ, ਕੋਈ ਵੀਰ ਫੋਨ ਲਾਵੇ ਇੱਕ ਵਾਰੀ, ਮਾਨ ਤਾਨ ਜਿਹੜਾ ਸਾਰਿਆਂ 'ਚ ਖੁੱਲੇ ਹੀ ਹੋਣਗੇ।
ਲਓ
ਹਰ ਵਾਰੀ ਵੀਰ ਜੀ ਨੇ ਕਹਿੰਦੇ ਹੁੰਦੇ ਕਿ ਖੁੱਲਾ ਹੀ ਮਾਨ ਤਾਨ ਜਿਸ ਤਰ੍ਹਾਂ।
ਲਵਾਂ।
ਤੇ ਇਹਦੇ ਥਣ ਤੁਹਾਨੂੰ ਓਕੇ ਵੀਰ ਜੀ ਸਾਰੇ?
ਬਿਲਕੁਲ ਓਕੇ ਵੀਰ ਜੀ, ਇਹਦੇ ਥਾਂ ਤੋਂ
ਤੇ ਇਹਦਾ ਮੁੱਲ
ਮੁੱਲ ਦਾ ਅਠਵੰਜਾ ਹਜ਼ਾਰ ਰੁਪਈਆ।
ਅਠਵੰਜਾ ਹਜ਼ਾਰ।
ਹਾਂਜੀ,
ਕਿੰਨੇ ਤੇ ਮੁਕਾਉਣੀ ਹੈ?
ਤੁਸੀਂ ਦੱਸ ਦਿਓ, ਮੁਕਾ ਦਿਓ।
ਪਚਵੰਜਾ ਤੇ ਮੁਕਾ ਦਈਏ ਕਿ ਹੋਰ ਹੈਗਾ ਕਸਰ ਕੋਈ?
ਨਹੀਂ ਠੀਕ ਜੀ, ਹੁਣ ਮੌਕੇ ਤੇ ਕਰ ਦਾਂਗੇ।
ਠੀਕ, ਚਲੋ ਬਾਕੀ ਮੌਕੇ ਤੇ ਕਰਦੇ ਮਾਨਤਨ, ਬਾਕੀ ਮੌਕੇ ਤੇ ਹੋ ਜੂ ਮਾਨਤਨ। ਤੇ ਹੁਣ ਇੱਕ ਆ ਸੂਈ ਮੱਝ ਤੁਹਾਨੂੰ ਦਿਖਾਉਣੀ ਆ। ਹੋਰ ਥਣ ਦੇਖ ਸਕਦੇ, ਇਹਦਾ ਥਣ ਬੜਾ ਕਮਾਲ ਦਾ ਵਾ। ਕਿੰਨਾ ਚਿਰ ਹੋ ਗਿਆ ਵੀਰ ਜੀ ਨਾ ਸੂਈ ਨੂੰ?
ਇਹਨੂੰ ਸੂਈ ਨੂੰ ਵੀਰ ਜੀ ਵੀਹ ਦਿਨ ਹੋ ਗਏ ਆ।
ਵੀਹ ਦਿਨ ਹੋ ਗਏ ਆ।
ਹਾਂਜੀ ਹਾਂਜੀ, ਬੱਚਾ ਇਹਦੇ ਮਗਰ ਕੱਟੀ ਜੀ।
ਤੇ ਬੱਚਾ ਕੀ ਇਹਦੇ ਮਗਰ? ਤੇ ਦੁੱਧ ਕਿੰਨਾ ਤਿਆਰ ਹੈ ਇਹਦੇ ਕੋਲ?
ਇਹ ਥੱਲੇ ਆ ਟਾਈਮ ਵੀਰ ਜੀ ਤੇਰਾਂ ਕਿਲੋ ਦੁੱਧ, ਬਾਰਾਂ ਕਿਲੋ ਦੀ ਗਾਰੰਟੀ ਹੋ ਗਈ।
ਅੱਛਾ, ਬਾਰਾਂ ਤੇਰਾਂ ਲੀਟਰ ਜਿਹੜਾ ਬਿਲਕੁਲ ਤਿਆਰ ਆ।
ਹਾਂਜੀ, ਹੁਣ ਤਿਆਰ ਹੈਗਾ ਤੇਰਾਂ ਕਿਲੋ ਦੁੱਧ, ਬਾਰਾਂ ਦੀ ਗਾਰੰਟੀ ਹੋ ਗਈ।
ਅੱਛਾ, ਲਿਆ ਖੋਲੋ ਹਾਂ ਫਿਰ ਤੋਰੀਏ।
ਦੁੱਧ ਜਿਹੜਾ ਇਹਦੇ ਕੋਲ ਮੌਕੇ ਤੇ ਬਾਰਾਂ ਤੇਰਾਂ ਲੀਟਰ ਜਿਹੜਾ ਤਿਆਰ ਦੱਸਦੇ ਆ, ਉਹ ਤੁਸੀਂ ਆਪਣੀ ਚਵਾਈ ਕਰਕੇ ਖੜਨੀ ਹੈ, ਕਿਉਂਕਿ ਅਸੀਂ ਜਿਹੜੀ ਚੋ ਚਵਾਈ ਕਰਕੇ ਨਹੀਂ ਵੀਡੀਓ ਬਣਾਈ ਦੀ, ਚਵਾਈ ਤੁਸੀਂ ਆਪ ਕਰਨੀ, ਅਸੀਂ ਸਿਰਫ ਆ ਕੇ ਵੀਡੀਓ ਬਣਾਈ ਦੀ ਆ।
ਹਾਂਜੀ
ਸਾਡਾ ਸਿਰਫ ਕੰਮ ਆ ਤੁਹਾਨੂੰ ਦੱਸਣਾ ਇਸ ਟਾਈਮ ਵੀ ਇੱਥੇ ਇਹੋ ਜਿਹਾ ਪਸ਼ੂ ਖਲੋਤਾ ਹੈ, ਅੱਗੇ ਤੁਸੀਂ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜਨਾ ਹੈ। ਪਸੰਦ ਆਉਂਦਾ ਤੇ ਲੈ ਜਾਓ, ਨਹੀਂ ਪਸੰਦ ਆਉਂਦਾ ਤੇ ਰਹਿਣ ਦਿਓ। ਤੇ ਇਹਦਾ ਵੀਰ ਜੀ ਫਿਰ ਕੀ ਰੱਖਣਾ ਆਪਾਂ ਮੁੱਲ?
ਵੀਰ ਜੀ, ਮੁੱਲ ਦਾ ਪਚਾਸੀ ਹਜ਼ਾਰ ਕਰਦੇ ਆ।
ਅੱਛਾ, ਕਿੰਨੇ ਦੀ ਦੇ ਦੇਣੀ ਹੈ ਜੀ?
ਹਾਂਜੀ, ਬਿਆਸੀ ਦੇ ਦਾਂਗੇ।
ਬਿਆਸੀ ਹਜ਼ਾਰ ਦੀ ਦੇ ਦੋਗੇ। ਚਲੋ ਵਿੱਚ ਮੌਕੇ ਤੇ ਹੋਰ ਮਾਨਤਾਨ ਕਰ ਦੋਗੇ ਹਨਾ?
ਕਰਾ ਲਓ ਤੁਸੀਂ ਜੋ ਕਰਾਉਣਾ, ਕੋਈ ਗੱਲ ਨਹੀਂ।
ਕਿੰਨੇ ਦੇ? ਅੱਸੀ ਤੇ ਮੁਕਾ ਦਈਏ ਪੂਰੇ ਤੇ?
ਮੁਕਾ ਦਿਓ, ਅੱਸੀ ਦੇ ਮੁਕਾ ਦਿਓ।
ਠੀਕ ਹੈ ਜੀ। ਤੇ ਦੁੱਧ ਬਾਰਾਂ ਲੀਟਰ ਘਰੋਂ ਪੱਕਾ ਚਵਾ ਕੇ
ਹਾਂਜੀ, ਬਾਰਾਂ ਲੀਟਰ ਭਾਜੀ, ਦੋ ਟਾਈਮ ਤਿੰਨ ਟਾਈਮ ਵਾਲੀ ਤਸੱਲੀ ਕਰ ਲੇ ਕੋਈ।
ਤਸੱਲੀ ਕਰ ਲਈ ਤੁਹਾਡੇ ਘਰੇ ਹਨਾ?
ਹਾਂਜੀ ਹਾਂਜੀ
ਠੀਕ ਹੈ। ਇਹ ਕਿਹੜੀ ਸੂਈ ਸਵਾਈ, ਇਹ ਕਿਹੜੀ ਕਿ ਜਾਂ?
ਭਾਜੀ, ਸੂਈ ਸਵਾਈ, ਬਾਕੀ ਤੈਨੂੰ ਕਹਿਣਾ ਜੋ ਤੈਨੂੰ ਕਿਹਾ ਉਹੋ ਹੀ ਨਿਕਲੂਗਾ, ਘੱਟ ਨਹੀਂ ਨਿਕਲਦਾ।
ਠੀਕ ਹੈ ਜੀ।
ਹਾਂਜੀ, ਆਪਣਾ ਤੁਹਾਨੂੰ ਪਤਾ ਕੋਈ ਲਾਂਭਾ ਨਹੀਂ ਆਇਆ, ਤੁਸੀਂ ਰੋਜ਼ ਤੈਨੂੰ ਫੋਨ ਆਉਂਦੇ ਰਹਿੰਦੇ ਆ।
ਤੇ ਹੁਣ ਆ ਗਈ। ਹਾਂਜੀ ਹਾਂਜੀ।
ਹਾਂਜੀ,
ਤੇ ਹੁਣ ਆ ਗਈ ਆਪਣੇ ਕੋਲ ਐਂਡ ਤੇ ਛੇਵੇਂ ਨੰਬਰ ਤੇ। ਕਿੰਨਾ ਜੇ ਵੀਰ ਜੀ ਇਹਦੇ ਕੋਲ ਦੁੱਧ?
ਇਹਦੇ ਕੋਲ ਵੀ ਜੀ ਇਸ ਟਾਈਮ ਗਿਆਰਾਂ ਕਿਲੋ ਦੁੱਧ ਹੈ, ਦਸ ਕਿਲੋ ਗਰੰਟੀ ਹੋ ਗਈ ਦੀ।
ਅੱਛਾ, ਤੇ ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਹਾਂਜੀ ਹਾਂਜੀ ਇਹਨੂੰ ਸੂਈ ਨੂੰ ਵੀਰ ਜੀ ਅੱਜ ਦਸ ਦਿਨ ਹੋ ਗਏ, ਇਹਦਾ ਬੱਚਾ ਮਰ ਗਿਆ।
ਅੱਛਾ, ਬੱਚਾ ਇਹਦਾ ਵੀ ਨਹੀਂ ਹੈਗਾ।
ਹਾਂਜੀ ਹਾਂਜੀ
ਠੀਕ ਹੈ, ਤੁਹਾਡੇ ਕੋਲ ਹੀ ਮਰਿਆ ਬੱਚਾ ਇਹਦਾ?
ਮੇਰੇ ਕੋਲ ਹੀ ਮਰਿਆ, ਬੂਸ਼ੀ ਇਹਦੀ ਬਣੀ ਆ ਉਹ।
ਅੱਛਾ, ਉਹ ਬੂਸ਼ੀ ਟੰਗੀ ਸਾਹਮਣੇ।
ਹਾਂਜੀ,
ਤੇ ਲਿਆ ਖੋਲੋ ਹਾਂ ਫਿਰ ਤੋਰ ਦਈਏ। ਮਿਲਦੀ ਬੂਸ਼ੀ ਤੇ ਦੋਵੇਂ ਟਾਈਮ?
ਦੋਵੇਂ ਟਾਈਮ ਪਹਾੜੇ ਦੇ ਮਿਲਦੀ ਵੀਰ ਜੀ।
ਠੀਕ ਹੈ ਜੀ।
ਹਾਂ,
ਤੇ ਇਹਦਾ ਬੱਚਾ ਤੁਹਾਡੇ ਕੋਲ ਹੀ ਮਰਿਆ ਕਿ ਪਿੱਛੋਂ ਮਰੇ?
ਕੋਲ ਹੀ ਮਰਿਆ, ਕੋਲ ਹੀ ਵੀਰ ਜੀ।
ਅੱਛਾ, ਬਾਕੀ ਮੌਸਮ ਠੰਡਾ ਵਾ, ਆਮ ਹੀ ਸਾਰਿਆਂ ਨੂੰ ਪਤਾ ਵਾ। ਹੁਣ ਹੀ ਦੋ ਤਿੰਨ ਦਿਨ ਹੋਏ ਜਿਹੜਾ ਵਾ ਥੋੜਾ ਫਰਕ ਪਏ ਨੂੰ।
ਠੰਡ ਬਹੁਤ ਜ਼ਿਆਦਾ ਰਹੀ ਹੈ।
ਤੇ ਇਹਦਾ ਕੀ ਰੱਖਣਾ ਵੀਰ ਜੀ ਫਿਰ ਮੁੱਲ ਆਪਾਂ?
ਮੁੱਲ ਵੀਰ ਜੀ ਇਹਦਾ ਵੀ ਜਿੰਨਾ ਮਰਜ਼ੀ ਕਰੀਏ, ਇਹ ਵੀ ਬਿਆਸੀ ਹਜ਼ਾਰ ਦੇ ਦਾਂਗੇ।
ਬਿਆਸੀ ਹਜ਼ਾਰ ਦੀ। ਵਿੱਚੋਂ ਕਿੰਨਾ ਕਰਨਾ ਮਾਨ?
ਬਾਕੀ ਤੁਸੀਂ ਦੱਸ ਦਿਓ, ਤੁਸੀਂ ਦੱਸ ਦਿਓ।
ਇਹ ਵੀ ਪੂਰੇ ਅੱਸੀ ਤੇ ਮੁਕਾ ਦਈਏ ਫਿਰ?
ਪੂਰੇ ਅੱਸੀ ਦੇ ਦਾਂਗੇ, ਜਿਹੜੀ ਮਰਜ਼ੀ ਲਾ ਲੇ ਕੋਈ, ਅੱਸੀ ਅੱਸੀ ਦੀ।
ਠੀਕ ਹੈ। ਤੇ ਬਾਕੀ ਬਾਕੀ ਮਾਨਤਾਨ ਵਿੱਚ ਮੌਕੇ ਤੇ ਹੋ ਜਾਊਗਾ ਹਨਾ?
ਹਾਂਜੀ ਹਾਂਜੀ
ਬਾਕੀ ਇਹ ਜਿਹੜੀ ਮੱਝ ਆ ਉਹਦੇ ਨਾਲ ਪਿੱਠ ਪੁੜੇ ਦੀ ਜਿਹੜੀ ਚੌੜਾਈ 'ਚ ਇਹਦਾ ਥੋੜਾ ਬੋਡੀ ਸਟਰਕਚਰ ਵੱਡਾ ਉਹਦੇ ਨਾਲ। ਬਾਕੀ ਤਾਂ ਮੱਝਾਂ ਦੋਵੇਂ ਆਪਣੀ ਆਪਣੀ ਜਗ੍ਹਾ ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ ਵੀਰ ਜੀ, ਹਰ ਵਾਰ ਇਹੋ ਹੁੰਦਾ ਕਿ ਆਪਣੀ ਚੁਆਈ ਕਰਕੇ ਤਸੱਲੀ ਕਰਕੇ ਖੜੋ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਬਾਕੀ ਜਿਹੜਾ ਆਨਲਾਈਨ ਮੰਗਾਉਂਦਾ ਵੀਰ ਜੀ, ਨਾਲ ਜਾਈਦਾ, ਚਵਾ ਕੇ ਆਈਦੀ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।